ਇੱਕ ਵਾਰੀ Kamal Moonak ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਔਰ ਜਿਨ੍ਹਾਂ ਨੂੰ ਪਤਾ ਉਹਨਾਂ ਨੇ ਤਾੜੀਆਂ ਮਾਰਤੀਆਂ, ਔਰ ਬਾਕੀ ਜਿਨ੍ਹਾਂ ਨੂੰ ਹਜੇ ਨਹੀਂ ਪਤਾ ਉਹਨਾਂ ਨੂੰ ਹੁਣ ਪਤਾ ਤੂੰ ਲਵਾਉਣਾ ਸੋਹਣਿਆ ਮੇਰੇ ਵੀਰਿਆ। ਔਰ ਸਾਰੀ ਦੁਨੀਆ ਨੂੰ ਆਪਣਾ ਪ੍ਰਦਰਸ਼ਨ ਦਿਖਾ ਦੇ, ਸਰੀਰ ਸੋਹਣਾ ਬਈ। ਇੱਕ ਵਾਰੀ ਤਾੜੀਆਂ ਤੇ ਫਿਰ ਬਣਦੀਆਂ ਨੇ ਮੇਰੇ ਮਿੱਤਰੋ। ਯਾਰ ਦੇਖੋ, ਬੰਦਾ ਇੰਨਾ ਜ਼ੋਰ ਲਾ ਰਿਹਾ ਹੈ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਬਖਸ਼ੇ ਹੈ, ਚੜ੍ਹਦੀ ਕਲਾ ਬਖਸ਼ੀ ਹੈ, ਔਰ ਉਹ ਇਹਦੇ ਲਈ ਤਾੜੀਆਂ ਜ਼ੋਰਦਾਰ ਮਾਰਨਗੇ। Kamal Moonak ਸਾਡਾ ਛੋਟਾ ਭਰਾ ਹੈ, ਬਹੁਤ ਫਲੈਕਸੀਬਿਲਟੀ ਹੈ ਇਸ ਨੌਜਵਾਨ ਦੇ ਸਰੀਰ ਅੰਦਰ। ਇਹ ਮਿਹਨਤ ਕਰਨੀ ਪੈਂਦੀ ਹੈ, ਇਹ ਸਾਗ ਖਾ ਕੇ ਫਲੈਕਸੀਬਿਲਟੀ ਨਹੀਂ ਆਉਂਦੀ। ਇਹ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦਾ ਵੀ ਅਣਗਿਣਤ ਰੋਟੀਆਂ ਖਾ ਕੇ ਫਲੈਕਸੀਬਿਲਟੀ ਨਹੀਂ ਆਉਂਦੀ। ਦਿਲਬਰ ਜੀ, ਗੱਲਾਂ ਹੁੰਦੀਆਂ ਨਾ ਜਦੋਂ ਆਹ ਮੁੰਡੇ ਨੂੰ ਮੈਂ ਪਿਛਲੇ ਸਾਲ ਪਹਿਲੀ ਵਾਰੀ ਵੇਖਿਆ ਸੀਗਾ YouTube ਤੇ, Instagram ਤੇ, ਔਰ ਇਹਨੇ ਬਹੁਤ ਵਧੀਆ ਆਪਣੀ ਖੇਡ ਦਿਖਾਈ ਹੈ।